ਕੀ ਹਾਲ ਸੁਣਾਈਏ ਬਾਪੂ ਦੀ ਜ਼ਿੰਦਗੀ। ਇੱਕ ਪੁੱਤ ਆ ਜਿਹੜਾ ਉਹਨੂੰ ਪੋਲੀਆ ਹੋਇਆ ਹੋਇਆ, ਧੀਆਂ ਦੋ ਵਿਆਹੀਆਂ ਹੋਈਆਂ। ਜਿਹੜਾ ਚੰਗਾ ਭਲਾ ਸੀ ਉਹ ਨਸ਼ੇ ਲੱਗ ਗਿਆ, ਉਹ ਨਸ਼ੇ ਨਸ਼ੇੜੀ ਬਣ ਗਿਆ, ਉਹਨੂੰ ਕੋਈ ਮਤਲਬ ਨਹੀਂ ਪਿਓ ਮਰੇ ਚਾਹੇ ਜੀਵੇ। ਤੇ ਬਾਪੂ ਨੇ ਸਾਰੀ ਉਮਰ ਸੀਰੀ ਰਲ ਕੇ ਦਿਹਾੜੀਆਂ ਕਰਕੇ ਲੋਕਾਂ ਦੇ ਘਰੇ ਕੰਮ ਕਰਕੇ ਖੇਤੀਬਾੜੀ ਦਾ ਜਵਾਕ ਪਾਲੇ ਚਾਰੇ, ਤੇ ਹੁਣ ਬਾਪੂ ਨੂੰ ਸਾਂਭਣ ਵਾਲਾ ਕੋਈ ਨਹੀਂ। ਪਿੰਡੋਂ ਵੀ ਮੰਗ ਕੇ ਪੈਸੇ ਲਾਤੇ, ਦੋ ਵਾਰੀ ਲੱਤ ਦਾ ਆਪਰੇਸ਼ਨ ਹੋ ਚੁੱਕਿਆ, ਲੱਤ ਕੱਟਤੀ। ਦੇਖੋ ਡਾਕਟਰਾਂ ਦਾ ਵੀ ਕਿੱਡਾ ਸਰਿਆ ਹੀ ਪਿਆ, ਸੱਠ ਹਜ਼ਾਰ ਰੁਪਇਆ ਲੈ ਲਿਆ, ਅੱਸੀ ਮੰਗਦੇ ਸੀਗੇ ਲੱਤ ਕੱਟਣ ਦਾ ਹੀ, ਔਰ ਉਹ ਵੀ ਲੱਤ ਸਹੀ ਥਾਂ ਤੋਂ ਨਹੀਂ ਕੱਟੀ ਗਈ। ਕਮਾਲ ਹੋ ਗਈ, ਕਾਹਦਾ ਡਾਕਟਰ ਆ ਉਹ? ਤੁਸੀਂ ਦੇਖ ਕੇ ਤਾਂ ਦੇਖੋ, ਲੱਤ ਗਲ ਗਈ, ਹੱਡੀਆਂ ਬਾਹਰ ਆ ਗਈਆਂ, ਕੱਟਣੀ ਵੀ ਨਹੀਂ, ਲੱਤ ਵੀ ਨਹੀਂ ਕੱਟਣੀ ਆਉਂਦੀ।
ਸੀ ਪਰ ਸਹੀ ਨਹੀਂ। ਤੇ ਵੀਰ ਨੂੰ ਬੇਨਤੀ ਲੱਤ ਦੀ ਜਮਾ ਖਰਾਬ ਹੋ ਚੁੱਕੀ ਹੈ ਜੀ, ਆਹ ਦੇਖੋ ਤੇ ਬਹੁਤ ਗ-
ਇਹ ਦਰਦ ਆ ਜਿਹੜਾ ਨਾ, ਇਹ ਜਿਹੜੀ ਤੜਫ ਆ, ਆ ਜਿਹੜੀ ਆਵਾਜ਼ ਆ, ਇਹ ਇਹ ਮਹਿਸੂਸ ਕਰਿਓ ਵੀ ਮੱਖਣ ਸਿੰਘ ਨੂੰ ਕਿੰਨੀ ਤਕਲੀਫ ਹੁੰਦੀ ਹੋਊ ਉਸ ਹੱਡ ਦੇ ਵਿੱਚ। ਦੂਜਾ ਪੈਰ ਵੀ ਗਲ ਗਿਆ, ਉਹਦੇ ਤੇ ਵੀ ਚੁੰਨੀ ਬੰਨੀ ਫਿਰਦਾ।
ਇਹ ਬਾਈ ਜੀ ਮੱਖਣ ਸਿੰਘ ਪੇਸ਼ੈਂਟ ਹੈ ਜੋ ਕਿ ਬਾਠ ਪਿੰਡ ਤੋਂ ਹੈ, ਜਿਹਦੀ ਲੱਤ ਯਾਨੀ ਕਿ ਬਹੁਤ ਪ੍ਰੋਬਲਮ ਆਈ, ਬਹੁਤ ਗਲ ਚੁੱਕੀ ਹੈ ਲੱਤ ਦੀ, ਖਰਾਬ ਹੋ ਚੁੱਕੀ ਹੈ ਲੱਤ ਦੀ, ਤੇ ਜਿਹਦਾ ਇਲਾਜ ਮੈਂ ਕਰਵਾਇਆ ਸੀ ਪਰ ਸਹੀ ਨਹੀਂ। ਤੇ ਵੀਰ ਨੂੰ ਬੇਨਤੀ ਲੱਤ ਦੀ ਜਮਾ ਖਰਾਬ ਹੋ ਚੁੱਕੀ ਹੈ ਜੀ, ਆਹ ਦੇਖੋ ਤੇ ਬਹੁਤ ਬੁਰਾ ਹਾਲ ਆ ਬਾਈ ਜੀ। ਇਹ ਮੁੰਡਾ ਇਹਨਾਂ ਦਾ, ਇਹ ਵਿਚਾਰਾ ਅੰਗਹੀਣ ਹੈ ਵਿਚਾਰਾ, ਤੇ ਬਹੁਤ ਬੁਰਾ ਹਾਲ ਹੈ। ਵੀਰ ਜੀ ਬੇਨਤੀ ਹੈ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਕਰੋ ਇਹਨਾਂ ਦੀ ਮਦਦ ਕਰੋ, ਬਹੁਤ ਬੁਰਾ ਹਾਲ ਹੈ ਜੀ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਕੀ ਲੱਗਦੇ ਭੈਣੇ? ਪਿਤਾ ਜੀ ਨੇ। ਕੀ ਹੋਇਆ ਕੀ ਹੈ ਦੱਸੋ, ਕੀ ਹੋਇਆ ਭੈਣੇ? ਦੱਸੋ ਭੈਣੇ ਕੀ ਗੱਲ ਹੋਈ ਹੈ? ਰੋ ਨਾ ਮੇਰੀ ਭੈਣ, ਦੱਸੋ। ਤੁਹਾਡਾ ਡੈਡੀ ਆ? ਕਿੰਨੇ ਭੈਣ ਭਰਾ ਵਾਂ ਤੁਸੀਂ?
ਚਾਰ ਆ ਵੀਰ ਜੀ ਸੀ।
ਚਾਰ ਭੈਣ ਭਰਾ ਤੁਸੀਂ?
ਹਾਂਜੀ।
ਹਾਂ, ਦੂਜੇ ਕਿੱਥੇ ਆ?
ਦੂਜੇ ਘਰੇ ਵੀਰ ਜੀ ਇੱਕ ਅੰਗਹੀਣ ਆ, ਇੱਕ ਨਸ਼ੇ ਪੱਤੇ ਕਰਦਾ।
ਹੂੰ।
ਬਹੁਤ ਚਿਰ ਹੋ ਗਿਆ ਵੀਰ ਜੀ ਸਾਨੂੰ ਚੱਕੀ ਫਿਰਦਿਆਂ ਨੂੰ।
ਤੇ ਇੱਕ ਹੋਰ ਆ?
ਹਾਂਜੀ।
ਇੱਕ ਅੰਗਹੀਣ ਆ, ਇੱਕ ਨਸ਼ੇ ਕਰਦਾ, ਇੱਕ ਤੂੰ ਹੋ ਗਈ, ਇੱਕ ਉਹ ਕਿੱਥੇ ਆ?
ਇੱਕ ਭੈਣ ਹੈ ਮੇਰੀ ਹੋਰ, ਉਹ ਵਿਆਹੀ ਹੋਈ ਹੈ ਜੀ, ਪੁੱਛ ਪੁੱਛ ਵਿਆਹੀ ਹੈ ਜੀ ਬਠਿੰਡੇ ਕੋਲ।
ਕਿੱਥੇ? ਤੂੰ ਕਿੱਥੇ?
ਮੈਂ ਰਾਮਪੁਰਾ ਫੂਲ ਜੀ।
ਹਾਂ। ਤੇ ਹੁਣ ਕੀ ਦਿੱਕਤ ਕੀ ਆਈ ਹੈ? ਗੱਲ ਕਾਹਤੋਂ ਸਾਡੇ ਕੋਲ ਕਾਹਤੋਂ ਆਏ ਹੋ?
ਵੀਰ ਜੀ ਇਹਨਾਂ ਨੂੰ ਪੰਜਵਾਂ ਸਾਲ ਲੱਗ ਗਿਆ, ਬਹੁਤ ਅਸੀਂ ਆਪਦੀ ਬਾਂਹ ਲਾ ਲਈ, ਠੀਕ ਨਹੀਂ ਹੋਏ।
ਹਾਂ, ਕਾਹਦੇ ਚ ਕੀ ਹੋਇਆ?
ਇਹਨਾਂ ਦੇ ਕੁਛ ਲੱਗ ਗਿਆ ਸੀ ਪੈਰ ਤੇ।
ਅੱਛਾ, ਆ ਦੂਜਾ ਪੈਰ ਵੀ ਗਲਿਆ ਹੋਇਆ?
ਦੂਜਾ ਵੀ ਗਲ ਗਿਆ ਵੀਰ ਜੀ ਦਾ ਆਪਰੇਸ਼ਨ ਕਰਾਤਾ ਸੀ ਚਾਰ ਵਾਰ।
ਹਾਂ।
ਪਹਿਲਾਂ ਕਰਵਾਇਆ ਤਾਂ ਠੀਕ ਹੋ ਗਿਆ ਸੀ, ਫੇਰ ਕਰਵਾਇਆ ਫੇਰ ਵੀ ਠੀਕ ਹੋ ਗਿਆ ਸੀ।
ਹੂੰ
ਹੁਣ ਫਿਰ ਗਲਣਾ ਸਾਰਾ ਸ਼ੁਰੂ ਹੋ ਗਿਆ, ਆਪਰੇਸ਼ਨ ਕਰਤਾ ਡਾਕਟਰ ਨੇ, ਦੋ ਵਾਰੀ ਕਰਤਾ।
ਹੂੰ।
ਪਹਿਲਾਂ ਬਾਈ ਦਿਨਾਂ ਤੋਂ ਆਪਰੇਸ਼ਨ ਖੁੱਲ ਗਿਆ, ਮੁੜ ਕੇ ਦੂਜੇ ਦਿਨ ਹੀ ਖੁੱਲ ਗਿਆ।
ਇਹਨੂੰ ਬਾਈ ਜੀ ਬਸ ਮੈਂ ਗਲ ਗਈ ਜਮਾ ਇਹਨਾਂ ਦੀ, ਮੰਨ ਕੇ ਜਮੀ ਹੁਣ ਤਾਂ ਸਾਰੀ ਹੱਡੀ ਬਾਹਰ ਹੀ ਪਈ ਆ ਇਕੱਲੀ, ਜਾਣੀ ਕਿ ਮਾਸ ਤੋਂ ਥੱਲੇ ਝੜੀ ਜਾਂਦਾ।
ਪਿੰਡ ਨੇ ਬਹੁਤ ਮਦਦ ਕੀਤੀ ਵੀਰ ਜੀ ਸਾਡੀ। ਇੰਨਾ ਹੱਡ ਬਾਹਰ ਆਇਆ ਪਿਆ ਵੀਰ ਜੀ, ਹੁਣ ਗਲੀ ਜਾਂਦਾ।
ਕਿਹੜਾ ਪਿੰਡੋਂ ਲੈ ਕੇ ਆਏ ਤੁਸੀਂ ਇਹਨੂੰ?
ਇਹ ਬਾਠ ਪਿੰਡ ਹੈ ਜੀ ਆਪਣਾ, ਇਹ ਬਾਠ ਪਿੰਡ ਦੀ, ਆਪਣੇ ਪਿੰਡ ਦੀ ਆ।
ਨਹੀਂ, ਇਹਨਾਂ ਨੂੰ ਕਿਹੜੇ ਪਿੰਡ ਨੇ?
ਪਹਿਲਾਂ ਅਸੀਂ ਪ- ਅੱਗੇ ਪਿੰਡ ਕੋਲੋਂ ਪੈਸੇ ਇਕੱਠੇ ਕਰ ਲਏ ਸੀਗੇ ਵੀ ਚੱਲ ਇਹਨਾਂ ਇਲਾਜ ਹੋ ਜੂ। ਉਹਨਾਂ ਨੇ ਪਹਿਲਾਂ ਲੱਤ ਕੱਟਤੀ, ਫਿਰ ਦੂਜੀ ਵਾਰ ਫਿਰ ਕੱਟਤੀ ਉਹਨਾਂ ਨੇ ਪੈਸੇ ਲੈ ਕੇ, ਫਿਰ ਇਹਦਾ ਕਾਰਡ ਤੇ ਕਰਤਾ ਦੁਬਾਰਾ ਤੀਜੀ ਵਾਰ ਇਹਨਾਂ ਨੇ। ਹੁਣ ਉਹਨਾਂ ਨੇ ਜਵਾਬ ਦਿੱਤਾ ਵੀ ਇਹ ਤਾਂ ਵੀ ਸੱਟ ਦਾ ਸਮਝ ਜੋ ਗੱਲ ਬਾਹਰ ਹੈ।
ਹੂੰ, ਕਿੱਥੋਂ ਕਰਾਇਆ ਸੀ?
ਇਹ ਬਠਿੰਡੇ ਤੋਂ ਜੀ। ਮਤਲਬ ਕਿ
ਠੀਕ ਹੈ, ਹੁਣ ਡਾਕਟਰ ਨੇ ਕੀ ਕਿਹਾ ਵਾ ਫਿਰ?
ਉਹਨਾਂ ਨੇ ਤਾਂ ਜਵਾਬ ਦਿੱਤਾ ਵੀਰ ਜੀ।
ਉਹ ਕੋਈ ਸ਼ੂਗਰ ਹੈ ਇਹਨਾਂ ਨੂੰ?
ਨਹੀਂ ਜੀ,
ਸ਼ੂਗਰ ਤਾਂ ਹੈ ਨਹੀਂ ਵੀਰ ਜੀ।
ਅੱਛਾ
ਸ਼ੂਗਰ ਕੁਛ ਨਹੀਂ ਬਾਈ ਜੀ।
ਬਾਪੂ, ਕੀ ਨਾਂ ਤੁਹਾਡਾ?
ਮੱਖਣ ਸਿੰਘ।
ਮੱਖਣ ਸਿੰਘ। ਤੇ ਹੁਣ ਜਿਹੜੇ ਦੋ ਪੁੱਤ ਆ ਬਾਪੂ ਦੇ, ਮਤਲਬ ਚਲੋ ਜੇ ਕੋਈ ਅਪਾਹਜ ਵੀ ਆ, ਵੀਰਾ ਕੰਮ ਤਾਂ ਕਰਦਾ ਹੀ ਹੋਊ ਕੋਈ, ਉਹ ਵੀ ਨਹੀਂ ਕੇਅਰ ਕਰਦੇ?
ਕੰਮ ਕਰਦਾ ਵੀਰ ਜੀ, ਕੰਮ ਤਾਂ ਉਹ ਬਸ ਘਰ ਦਾ ਚੱਲਦਾ, ਬਸ ਥੋੜੇ ਘਣੇ ਪੈਸੇ ਵਿਚਾਰਾ ਦੇ ਦਿੰਦਾ, ਦਵਾਈ ਦਵਾਉਂਦਾ। ਅਸੀਂ ਵੀ ਦੋਨੇ ਭੈਣਾਂ ਪੂਰੀ ਵਾਹ ਲਾਈ ਜਾਂਦੀਆਂ ਉਹਦੀ।
ਹੂੰ
ਹਾਏ, ਕੁੜੀ ਨੇ ਅਸੀਂ ਹੁਣ ਲੈ ਕੇ ਕੁੜੀ ਲੈ ਕੇ ਕੱਲ
ਹੁਣ ਜੇ ਆਪਾਂ, ਹਾਂ ਬਾਪੂ,
ਮੈਂ ਹੀ ਚੱਕੀ ਫਿਰਦੀ ਆ ਵੀਰ ਜੀ।
ਜਾ ਸੀ, ਕੱਲ ਮੁੰਡੇ ਨੇ ਦਿੱਤੇ ਸੀ, ਅੱਜ ਕੁੜੀ ਨੇ ਦਿੱਤੇ ਹੈਗੇ ਗੱਡੀ ਨੂੰ ਪੈਸੇ।
ਹੁਣ ਰਹਿਣਾ ਕਿੱਥੇ ਆ ਬਾਪੂ ਤੂੰ?
ਬਾਠ।
ਬਾਟ ਆਪਦੇ ਘਰ ਹੀ ਰਹਿਣਾ।
ਹਾਂ,
ਤੇ ਮੁੰਡਾ ਨਾਲ ਕਿਉਂ ਨਹੀਂ ਆਇਆ ਕੋਈ
ਮੁੰਡਾ ਉਹ ਕੋਲ ਗਿਆ ਹੋਇਆ ਵਾ, ਉਹਨੂੰ ਜੀ ਇੱਕ ਦੂਜਾ
ਦੂਜਾ?
ਦੂਜਾ ਨਸ਼ੇ ਪੱਤੇ ਕਰਦਾ ਵੀਰ ਜੀ, ਬਸ ਉਹ ਤਾਂ ਆਪਦਾ ਢਿੱਡ ਹੀ ਤੋੜਦਾ ਜੀ।
ਨਸ਼ੇ ਨਸ਼ੇਖੋਰ ਬੰਦਾ ਗਾ, ਉਹਦਾ ਹੁਣ ਕਿਵੇਂ ਕਹਿ ਸਕਦਾ। ਪਹਿਲਾਂ ਅੱਡ ਸੀਗਾ, ਉਹਦੀ ਤੀਵੀਂ ਨੇ ਘਰੋਂ ਕੱਢਤਾ।
ਅੱਛਾ, ਉਹ ਨਸ਼ੇ ਕਰਦਾ।
ਉਹ ਤਾਂ ਘਰੋਂ ਕੱਢਿਆ ਵੀਰ ਜੀ ਉਹ ਤਾਂ।
ਤੂੰ ਬਾਪੂ ਕੀ ਕੰਮ ਕਰਦਾ ਸੀ ਪਹਿਲਾਂ?
ਪਹਿਲਾਂ ਮੈਂ ਸੀਰੀ ਲੜਦਾ ਹੁੰਦਾ ਸੀ।
ਸੀਰੀ ਰਲਦਾ ਸੀ।
ਹਾਂ।
ਤੇ ਘਰ ਵਾਲੀ ਤੇਰੀ ਬਾਪੂ?
ਘਰ ਵਾਲੀ ਉੱਥੇ ਤਾਰਿਆਂ ਦੀ ਰਾਮਪੁਰ ਤੜਕੇ ਗੱਡੀ ਵਾਲੇ ਨੇ।
ਹੈਗੀ ਆ ਵੀਰ ਜੀ, ਉਹ ਸ਼ੂਗਰ ਦੇ ਮਰੀਜ਼ ਆ।
ਹਾਂ।
ਮੱਖਣ ਸਿੰਘ ਜੀ, ਤੁਸੀਂ ਸਾਰੀ ਉਮਰ ਇੰਨਾ ਕੰਮ ਕੀਤਾ, ਸੀਰੀ ਰਲੇ ਰਹੇ, ਸਾਰਾ ਕੁਝ ਕੀਤਾ, ਇੰਨੀ ਮਿਹਨਤ ਕੀਤੀ, ਤੇ ਹੁਣ ਕੋਈ ਰਿਸ਼ਤੇਦਾਰ ਕੋਈ ਨਹੀਂ ਕੰਮ ਆ ਰਿਹਾ, ਕੋਈ ਭੈਣ ਭਰਾ?
ਹੋਰ ਕੋਈ ਨਹੀਂ ਆਉਂਦਾ ਭੈਣ ਭਰਾ, ਇੱਕ ਅੱਧੀਆਂ ਕੁੜੀਆਂ ਲੈ ਕੇ।
ਮੈਂ ਦੋ ਕੁੜੀਆਂ ਹੀ ਆ ਜਿਹੜੀਆਂ ਮਦਦ ਕਰਦੀਆਂ।
ਹਾਂ ਹਾਂ।
ਆ ਖੋਲ ਪੁੱਤ।
ਬਾਕੀ ਸਰ ਸੌਂਦਾ ਨਹੀਂ ਜਮੀ ਨਾ, ਜਿਹੜੇ ਮੈਂ ਸੁੱਤਾ ਨਹੀਂ ਜੀ, ਇਹ ਸਾਰੀ ਰਾਤ ਬੈਠਾ ਰਹਿੰਦਾ।
ਹੂੰ, ਇਧਰਲੀ ਓਲੀ ਆਹ ਖੋਲ ਇੱਧਰ। ਕੋਈ ਪੰਚਾਇਤੀ ਤੌਰ ਤੇ ਜਾਂ ਕੋਈ ਭੈਣ ਨਹੀਂ ਮਦਦ ਨਹੀਂ ਕੀਤੀ ਪਿੰਡ ਵਾਲਿਆਂ ਨੇ?
ਹਾਂਜੀ, ਉਹ ਲਿਖਾ ਕੇ ਲਿਆਂਦਾ ਜੀ ਸਾਰਾ ਕੁਝ ਜੀ।
ਪੰਚ
ਕਰੀ ਆ ਵੀਰ ਜੀ ਮਦਦ, ਪਿੰਡ ਨੇ ਵੀ ਬਹੁਤ ਮਦਦ ਕੀਤੀ।
ਕਰਿਆ ਸੀ ਜੀ ਪਹਿਲਾਂ ਦੋ ਵਾਰੀ ਮਦਦ ਕੀਤੀ ਹੈ ਜੀ ਪਿੰਡ ਕਨੂੰ। ਪਹਿਲਾਂ ਦੋ ਵਾਰੀ ਆਪਰੇਸ਼ਨ ਪੈਸਾ ਨਾਲ ਹੀ ਹੋਇਆ ਜੀ।
ਹੂੰ, ਆਹ ਸਾਰਾ ਹੱਡ ਉਵੇਂ ਹੀ ਪਿਆ ਨੰਗਾ। ਨਹੀਂ, ਆ ਕੱਟ ਕੇ ਵੀ ਉਹਨਾਂ ਨੇ ਮਤਲਬ ਉਹਨੂੰ ਫਿਰ ਸਾਫ਼ ਨਹੀਂ, ਆ ਮਤਲਬ ਕਵਰ ਨਹੀਂ ਸੀ, ਸਿਉਂਤਾ ਨਹੀਂ ਸੀ ਉੱਪਰੋਂ?
ਇਹ ਸੌਂਤਾ ਸੀਗਾ ਉਹਨਾਂ ਨੇ ਜੀ, ਉਹ ਤੀਜੇ ਦਿਨ ਹੀ ਮਰ ਕੇ ਸਾਰਾ ਖੁੱਲ ਗਿਆ ਜੀ ਇਹ।
ਕਰਤਾ ਸੀ ਵੀਰ ਜੀ, ਖੁੱਲ ਗਏ।
ਮੁੜ ਕੇ ਉਹਨਾਂ ਨੇ ਜਵਾਬ ਹੀ ਦਿੱਤਾ। ਮੁੜ ਕੇ ਮੈਂ ਵੀ ਗੱਲ ਕੀਤੀ ਆ ਕਿ ਉਹਨਾਂ ਨਾਲ ਵੀ ਐਂ ਕਰਕੇ ਵੀ ਇਹ ਕਿਉਂ ਕਹਿੰਦੇ ਸਾਡੇ ਤਾਂ ਕਹਿੰਦੇ ਵੀ ਬਾਹਰ ਆ ਵੀ ਸਾਡੇ ਤਾਂ ਵੀ ਵੀ ਤੋੜ ਲਈ।
ਨਹੀਂ ਨਹੀਂ, ਕਟਿੰਗ ਇੱਥੋਂ ਹੋਣੀ ਚਾਹੀਦੀ, ਆਹ ਜਗ੍ਹਾ ਤੋਂ ਕਟਿੰਗ ਹੋਣੀ ਸੀ।
ਸਰ ਅਸੀਂ ਇਹੀ ਗੱਲ ਕਹੀ ਵੀ ਇੱਥੋਂ ਦੀ ਗੋਡੇ 'ਚ ਤੁਸੀਂ ਵੀ ਇਹਨੂੰ ਕਰ ਦਿਓ, ਉਹ ਨਹੀਂ ਕੀਤਾ ਉਹਨਾਂ ਨੇ।
ਹੂੰ,
ਦੂਜੀ ਵਾਰ ਵੀ ਉਹਨਾਂ ਨੇ ਪਹਿਲਾਂ ਥੋੜੀ ਦੋ ਇੰਚ ਗੱਲ
ਇੱਥੇ ਨਾੜਾਂ ਦੋ ਬਲੌਕ ਹੱਥ ਲਾਉਣੀ ਵੀ ਇੱਥੇ ਟਾਂਕੇ ਲੱਗੇ ਹੋਏ ਆ।
ਹੱਥ ਨਾਲ ਲਾ ਬਾਪੂ, ਹੱਥ ਨਾਲ। ਹੂੰ, ਟਾਂਕੇ ਤੇ ਬਾਪੂ ਕੁੱਟ- ਟੁੱਟ ਗਏ ਨਾ ਸਾਰੇ ਹੀ, ਆਹ ਹੱਡ ਤਾਂ ਬਾਹਰ ਆ ਗਿਆ ਗੋਡੇ ਦਾ,
ਉਹ ਉਹ ਆ ਜਿਹੜੇ ਬੰਦੇ ਡਾਕਟਰ ਤੋਂ ਪੱਟੀ ਕਰਾਉਣੀ ਉਹਨੇ ਲਾਇਆ
ਇਹ ਸੌਂਦਾ ਨਹੀਂ ਹੈਗਾ ਜੀ, ਮੁੜ ਕੇ ਨਾ ਤਾਂ ਇਹ ਸੌਂਦਾ, ਸਾਰੀ ਦਵਾਈ ਪੱਚੀ ਸੌ ਪਈ ਜਾਂਦੀਆਂ ਇਹਦੇ,
ਨਾ ਨੀਂਦ ਆਉਂਦੀ ਹੈ ਥੱਲੇ ਆ।
ਐਂ ਤੜਫੀ ਜਾਂਦਾ।
ਐਂ ਤੜਫੀ ਜਾਂਦਾ ਪਿਆ ਬਸ, ਤੀਹੋਂ ਚੱਕ ਕੇ ਜਾਂਦਾ ਤੁਹਾਡੇ ਕੋਲੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਮੱਖਣ ਸਿੰਘ, ਪਿੰਡ ਬਾਠ, ਜ਼ਿਲ੍ਹਾ ਬਠਿੰਡਾ। ਚਾਰ ਧੀਆਂ ਪੁੱਤ ਨੇ, ਦੋ ਧੀਆਂ ਤੇ ਦੋ ਪੁੱਤ ਨੇ ਬਾਪੂ ਦੇ। ਕੀ ਹਾਲ ਸੁਣਾਈਏ ਬਾਪੂ ਦੀ ਜ਼ਿੰਦਗੀ ਦਾ। ਇੱਕ ਪੁੱਤ ਆ ਜਿਹੜਾ ਉਹਨੂੰ ਪੋਲੀਆ ਹੋਇਆ ਹੋਇਆ, ਧੀਆਂ ਦੋ ਵਿਆਹੀਆਂ ਹੋਈਆਂ। ਜਿਹੜਾ ਚੰਗਾ ਭਲਾ ਸੀ ਉਹ ਨਸ਼ੇ ਲੱਗ ਗਿਆ, ਉਹ ਨਸ਼ੇ ਨਸ਼ੇੜੀ ਬਣ ਗਿਆ। ਉਹਨੂੰ ਕੋਈ ਮਤਲਬ ਨਹੀਂ ਪਿਓ ਮਰੇ ਚਾਹੇ ਜੀਵੇ। ਤੇ ਬਾਪੂ ਨੇ ਸਾਰੀ ਉਮਰ ਸੀਰੀ ਰਲ ਕੇ ਦਿਹਾੜੀਆਂ ਕਰਕੇ ਲੋਕਾਂ ਦੇ ਘਰੇ ਕੰਮ ਕਰਕੇ ਖੇਤੀਬਾੜੀ ਦਾ ਜਵਾਕ ਪਾਲੇ ਚਾਰੇ, ਤੇ ਚਾਰਾਂ ਜਵਾਕਾਂ ਨੂੰ ਇਸ ਕਾਬਲ ਕੀਤਾ। ਕੁੜੀਆਂ ਵਿਆਹਤੀਆਂ, ਮੁੰਡਾ ਵੀ ਵਿਆਹਤਾ ਜਿਹੜਾ ਪਾਸ ਸੀ, ਜਿਹੜਾ ਦੂਜਾ ਨਸ਼ੇ ਕਰਦਾ ਉਹ ਵੀ ਵਿਆਹਿਆ ਸੀ, ਉਹ ਵੀ ਵਿਆਹਤਾ ਸੀ ਬਾਪੂ ਨੇ ਤਾਂ।
ਉਹ ਵੀ ਵਿਆਹ ਵੀ
ਹੁਣ ਉਹ ਉਹਦੇ ਬੱਚੇ ਹੈਗੇ ਕੋਈ?
ਹੈਗਾ ਵੀਰ ਜੀ, ਕੁੜੀ ਮੁੰਡਾ, ਉਹਨੇ ਬਾਅਦ ਘਰ ਵਾਲੇ ਨੇ ਘਰੋਂ ਕੱਢਤਾ।
ਅੱਛਾ, ਉਹਨੂੰ ਘਰੋਂ ਕੱਢਤਾ। ਤੇ ਹੁਣ ਬਾਪੂ ਨੂੰ ਸਾਂਭਣ ਵਾਲਾ ਕੋਈ ਨਹੀਂ। ਜਿਹੜਾ ਅਪਾਹਜ ਪੁੱਤ ਆ ਉਹ ਇਸ ਕਾਬਲ ਨਹੀਂ ਵੀ ਇਹਦੀ ਸੰਭਾਲ ਕਰ ਸਕੇ, ਤੇ ਜਿਹੜਾ ਤੰਦਰੁਸਤ ਆ ਉਹ ਨਸ਼ੇ ਨੇ ਖਤਮ ਕਰਤਾ ਜਮਾਂ। ਹੁਣ ਆਹ ਕੁੜੀਆਂ ਲਈ ਫਿਰਦੀਆਂ ਪਿੰਡ ਦੇ ਵਿੱਚੋਂ, ਬਾਈ ਹੁਣੀ ਦੱਸਦੇ ਆ, ਬਾਈ ਗੁਰਪ੍ਰੀਤ ਬਾਠ ਪਿੰਡੋਂ ਹੀ ਆ ਬਾਈ ਦੇ ਬਾਪੂ। ਇਹ ਬਾਈ ਲੈ ਕੇ ਆਏ ਨੇ ਨਾਲ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਤੇ। ਬਾਈ ਹੁਣੀ ਦੱਸਦੇ ਆ ਬਈ ਪਿੰਡੋਂ ਵੀ ਮੰਗ ਕੇ ਪੈਸੇ ਲਾਤੇ, ਦੋ ਵਾਰੀ ਲੱਤ ਦਾ ਆਪਰੇਸ਼ਨ ਹੋ ਚੁੱਕਿਆ, ਲੱਤ ਕੱਟਤੀ। ਦੇਖੋ ਡਾਕਟਰਾਂ ਦਾ ਵੀ ਕਿੱਡਾ ਸਰਿਆ ਹੀ ਪਿਆ ਵੀ ਚਾਲੀ ਹਜ਼ਾਰ ਰੁਪਈਆ, ਸੌਰੀ ਸੱਠ ਹਜ਼ਾਰ ਰੁਪਈਆ ਲੈ ਲਿਆ, ਅੱਸੀ ਮੰਗਦੇ ਸੀਗੇ ਲੱਤ ਕੱਟਣ ਦਾ ਹੀ, ਔਰ ਉਹ ਵੀ ਲੱਤ ਸਹੀ ਥਾਂ ਤੋਂ ਨਹੀਂ ਕੱਟੀ ਗਈ। ਕਦੇ ਵੀ ਲੱਤ ਗੋਡੇ ਦੇ ਕੋਲੋਂ ਥੱਲਿਓਂ ਕੱਟੀ ਨਹੀਂ ਜਾਂਦੀ ਗੀ। ਜਾਂ ਤਾਂ ਜੇ ਲੱਤ ਪੂਰੀ ਸਹੀ ਹੋਵੇ ਤਾਂ ਗਿੱਟੇ ਕੋਲੋਂ ਕੱਟੀ ਜਾਂਦੀ, ਗਿੱਟੇ ਤੋਂ ਥੋੜਾ ਉੱਪਰ, ਤੇ ਜਾਂ ਫਿਰ ਗੋਡੇ ਤੋਂ ਉੱਪਰ ਕੱਟੀ ਜਾਂਦੀ ਹੈ, ਕਿਉਂਕਿ ਉਹ ਲੱਤ ਦਾ ਜਿਹੜਾ ਗੋਡੇ ਦਾ ਹੱਡ ਆ ਉਹ ਇਦਾਂ ਦਾ ਘੁੰਮਦਾ ਵਾ, ਜਿਹਦੇ ਕਰਕੇ ਜਿਹੜੇ ਉਹਨਾਂ ਨੇ ਟਾਂਕੇ ਟੂੰਕੇ ਲਾਏ ਸੀ ਉਹ ਪੱਟੇ ਗਏ। ਤੇ ਹੁਣ ਮੱਖਣ ਸਿੰਘ ਚੀਕਾਂ ਮਾਰੀ ਜਾਂਦਾ, ਤੜਫੀ ਜਾਂਦਾ, ਰੋਈ ਜਾਂਦਾ ਪਿਆ ਬੈਠਕ ਦੇ ਵਿੱਚ, ਸਾਰੀ ਸਾਰੀ ਰਾਤ ਨਹੀਂ ਸੌਂਦਾ ਬਾਈ ਦੱਸਦੇ ਆ। ਤੇ ਪਿੰਡ ਵਾਲਿਆਂ ਨੇ ਜਿੰਨਾ ਕਹਿੰਦੇ ਮਦਦ ਕਰ ਸਕਦੀ ਸੀ, ਬਾਠ ਪਿੰਡ ਆ, ਉਹਨਾਂ ਨੇ ਵੀ ਕੀਤੀ ਆ। ਪਰ ਇੱਥੇ ਮੇਰੀ ਬੇਨਤੀ ਆ ਹੱਥ ਜੋੜ ਕੇ ਭੈਣਾਂ ਤੇ ਭਰਾਵਾਂ ਨੂੰ, ਐਨ ਆਰ ਆਈ ਭੈਣ ਭਰਾਵਾਂ ਨੂੰ ਖਾਸ ਕਰਕੇ, ਵੀ ਤੁਹਾਡੇ ਪਿੰਡਾਂ ਦੇ ਵਿੱਚ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਉੱਥੇ ਉਹਦੀ ਮਦਦ ਕਰਿਆ ਕਰੋ।
ਇੱਥੇ ਸਾਡੇ ਵਰਗੀਆਂ ਸੰਸਥਾਵਾਂ ਨੂੰ ਦਾਨ ਦੇਣ ਦੀ ਬਜਾਏ ਤੁਸੀਂ ਆਪਣਾ ਪਿੰਡ ਸਾਂਭੋ, ਏਦਾਂ ਦੀਆਂ ਸੰਸਥਾਵਾਂ ਦੀ ਲੋੜ ਹੀ ਨਾ ਪਵੇ। ਹੁਣ ਬਾਠ ਪਿੰਡ ਤੋਂ ਵੀ ਤਾਂ ਬਹੁਤ ਸਾਰੇ ਲੋਕ ਕੈਨੇਡਾ, ਅਮਰੀਕਾ ਬੈਠੇ ਹੋਣੇ, ਨਿਊਜ਼ੀਲੈਂਡ, ਆਸਟ੍ਰੇਲੀਆ, ਜਰਮਨੀ, ਪਰ ਉਹਨਾਂ ਨੂੰ ਸ਼ਾਇਦ ਬਾਪੂ ਬਾਰੇ ਪਤਾ ਹੀ ਨਹੀਂ ਸੀ ਵੀ ਸਾਡੇ ਪਿੰਡ 'ਚ ਮੱਖਣ ਸਿੰਘ ਦੇ ਆਹ ਹਾਲਾਤ ਬਣ ਗਏ। ਹੁਣ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਪਾਵਾਂਗੇ, ਫਿਰ ਲੋਕ ਟੈਗ ਕਰ ਕਰਕੇ ਪਿੰਡ ਦੇ ਬੰਦਿਆਂ ਨੂੰ ਭੇਜਦੇ ਆ ਵੀ ਆ ਤੁਹਾਡੇ ਪਿੰਡ ਦੇ ਬੰਦੇ ਦੀ ਵੀਡੀਓ ਆਈ ਆ। ਫਿਰ ਉਹ ਭੈਣ ਭਰਾ ਸਾਨੂੰ ਫੋਨ ਕਰਦੇ ਆ, ਬਾਈ ਸਾਨੂੰ ਤਾਂ ਪਤਾ ਹੀ ਨਹੀਂ ਸੀ, ਹੁਣ ਦੱਸੋ। ਅਸੀਂ ਉਹਨਾਂ ਨੂੰ ਫਿਰ ਇਹੀ ਕਹਿੰਦੇ ਹੁੰਦੇ ਆ, ਬਾਈ ਹੁਣ ਦੱਸਣ ਦਾ ਤਾਂ ਕੋਈ ਫਾਇਦਾ ਹੀ ਨਹੀਂ, ਹੁਣ ਤਾਂ ਗੱਲ ਹੀ ਖਤਮ ਹੋ ਗਈ। ਹੁਣ ਬਾਪੂ ਨੇ ਕਿਹੜਾ ਨੋਟ ਖਾਣੇ ਆ, ਬਾਪੂ ਦੇ ਪੱਟੀਆਂ ਹੋਣੀਆਂ, ਚਾਹੇ ਛੇ ਮਹੀਨੇ ਹੋਣ ਚਾਹੇ ਦੋ ਮਹੀਨੇ ਹੋਣ, ਅਸੀਂ ਇੱਥੇ ਕਰੀ ਚੱਲਾਂਗੇ। ਤੇ ਜੇ ਬਾਪੂ ਦੀ ਲੱਤ ਅੱਗਿਓਂ ਕੱਟਣੀ ਪਈ ਤੇ ਪੰਦਰਾਂ ਵੀਹ ਹਜ਼ਾਰ ਰੁਪਏ ਉਹ ਤੇ ਖਰਚਾ ਆਉਣਾ। ਗੱਲ ਤਾਂ ਜਿਹੜਾ ਇਹਨੇ ਦਰਦ ਝੱਲਿਆ, ਜਿਹੜੀ ਇਹਨੇ ਤਕਲੀਫ ਝੱਲੀ ਹੈ, ਜਿਹੜਾ ਇਹ ਤੜਫਿਆ ਇੰਨਾ, ਉਹਦਾ ਕੋਈ ਮੁੱਲ ਆ ਬਾਈ? ਉਸ ਦਰਦ ਦਾ, ਉਸ ਤਕਲੀਫ ਦਾ ਕੋਈ ਮੁੱਲ ਨਹੀਂ ਭਾਈ ਜਿਹੜਾ ਇਹਨੇ ਕੱਟਿਆ ਉੱਥੇ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਇਹਨੇ ਕੰਮ ਕੀਤਾ, ਸੀਰੀ ਰਲਿਆ ਰਿਹਾ। ਚਲੋ ਮਜ਼ਦੂਰ ਸੀਗਾ, ਜ਼ਿਮੀਂਦਾਰ ਕੋਲ ਤਾਂ ਜ਼ਮੀਨ ਪਈ ਆ, ਉਹ ਤਾਂ ਮਹਿੰਗੀ ਹੋ ਗਈ, ਵੱਧ ਗਈ, ਪੰਜ ਕਿੱਲੇ ਹੋਰ ਬਣਾ ਲਏ। ਮਜ਼ਦੂਰ ਕੋਲੇ ਤਾਂ ਬਰਾਬਰ ਦਾ ਨਹੀਂ, ਉਦੋਂ ਦੁੱਗਣਾ ਕੰਮ ਕਰਦਾ ਸੀ ਜ਼ਿਮੀਂਦਾਰ ਤੋਂ, ਪਰ ਅੱਜ ਆਪਣੇ ਸਿਰ ਤੇ ਇੰਨਾ ਕੁ ਵੀ ਹੈ ਨਹੀਂ ਵੀ ਆਪਦਾ ਇਲਾਜ ਹੀ ਕਰਾ ਸਕੇ। ਤੇ ਫਿਰ ਜਿੱਥੇ ਕੋਈ ਚੰਗੇ ਲੋਕ ਨੇ ਨਗਰ ਖੇੜੇ 'ਚ, ਉਹ ਆਪਣੀ ਡਿਊਟੀ ਨਿਭਾ ਰਹੇ ਨੇ। ਬਾਈ ਗੁਰਪ੍ਰੀਤ ਦਾ ਧੰਨਵਾਦ ਆ, ਵੀਰਾ ਪਹਿਲਾਂ ਵੀ ਸਾਡੇ ਕੋਲੇ ਮਰੀਜ਼ ਲੈ ਕੇ ਆਇਆ ਸੀਗਾ, ਜੁੜਿਆ ਹੋਇਆ ਸਾਡੇ ਨਾਲ। ਅੱਜ ਵੀ ਬਾਈ ਇੱਥੇ ਬਾਪੂ ਨੂੰ ਲੈ ਕੇ ਆਇਆ ਤੇ ਬਾਪੂ ਦਾ ਦਰਦ ਝੱਲਿਆ ਨਹੀਂ ਜਾਂਦਾ, ਰੋਈ ਹੋਈ ਜਾਂਦਾ ਬਸ। ਆ ਬਸ ਦੇਖੋ, ਆਵਾਜ਼ ਸੁਣੋ, ਬਸ ਐਂ ਕਰੀ ਜਾਂਦਾ ਬੈਠਾ, ਐਂ ਅੰਦਰੋਂ ਉਹਦੇ ਆਵਾਜ਼ਾਂ ਆਈ ਜਾਂਦੀਆਂ ਵਿਚਾਰੇ ਦੇ। ਇਹ ਦਰਦ ਆ ਜਿਹੜਾ ਨਾ, ਇਹ ਜਿਹੜੀ ਤੜਫ ਆ, ਆ ਜਿਹੜੀ ਆਵਾਜ਼ ਆ, ਇਹ ਇਹ ਮਹਿਸੂਸ ਕਰਿਓ ਵੀ ਮੱਖਣ ਸਿੰਘ ਨੂੰ ਕਿੰਨੀ ਤਕਲੀਫ ਹੁੰਦੀ ਹੋਊ ਉਸ ਹੱਡ ਦੇ ਵਿੱਚ। ਦੂਜਾ ਪੈਰ ਵੀ ਗਲ ਗਿਆ, ਉਹਦੇ ਤੇ ਵੀ ਚੁੰਨੀ ਬੰਨੀ ਫਿਰਦਾ। ਬਾਪੂ ਦੀ ਧਰਮ ਪਤਨੀ ਨੂੰ ਵੀ ਸ਼ੂਗਰ ਆ, ਉਹ ਵੀ ਚੱਲਣ ਫਿਰਨ ਜੋਗੀ ਨਹੀਂ, ਸਾਂਭਣ ਜੋਗੀ ਨਹੀਂ। ਧੀਆਂ ਆਪਦਾ ਵਿਚਾਰੀਆਂ ਵਿਆਹੀਆਂ ਹੋਈਆਂ, ਇਹ ਕਿਵੇਂ ਨਾ ਕਿਵੇਂ ਕਰਕੇ ਮਗਰ ਅੱਗੇ ਪਿੱਛੇ ਲਈ ਫਿਰਦੀਆਂ ਚੱਕ ਕੇ। ਗੱਡੀ ਕਿਰਾਏ ਤੇ ਕਰਾਉਣ ਨੂੰ ਵੀ ਪੈਸਾ ਨਹੀਂ ਬਾਪੂ ਕਹਿੰਦਾ ਕੋਲੇ, ਮੰਗ ਕੇ ਲੈ ਕੇ ਆਉਂਦੇ ਆ ਕਿਸੇ ਤੋਂ। ਹੁਣ ਦੇਖੋ, ਆਹ ਲੱਤ ਕਰਕੇ ਉਹ ਲੱਤ ਵੀ ਗਲਣ ਲੱਗ ਗਈ ਬਾਪੂ ਦੀ ਸਾਰੀ। ਕੋਈ ਸ਼ੂਗਰ ਨਹੀਂ ਬਾਪੂ ਨੂੰ ਜਾਂਦਾ ਹੋਵੇ, ਚਲੋ ਆਪਾਂ ਕਹੀਏ ਸ਼ੂਗਰ ਆ, ਸ਼ੂਗਰ ਕਰਕੇ ਹੋਵੇ, ਸ਼ੂਗਰ ਹੈ ਨਹੀਂ।
ਪਰ ਜਿਹੜੀ ਸਾਡੇ ਅੱਜ ਸਮਾਜ ਨੂੰ ਸ਼ੂਗਰ ਹੋ ਗਈ ਆ, ਜਿਹੜੀ ਅੱਜ ਸਾਡੇ ਸਮਾਜ ਨੂੰ ਇਹ ਬਿਮਾਰੀ ਲੱਗ ਗਈ ਆ ਵੀ ਅਸੀਂ ਆਪਣਿਆਂ ਦੇ ਨਾਲ ਵੀ ਨਹੀਂ ਖੜ ਸਕਦੇ, ਅਸੀਂ ਮੁਗਲਾਂ ਤੋਂ ਵੀ ਮਾੜੇ ਹੋ ਗਏ ਆ। ਭਾਈ ਕਨ੍ਹਈਆ ਜੀ ਨੇ ਮੁਗਲਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਸੀ, ਦੁਸ਼ਮਣਾਂ ਦੇ ਵੀ। ਇਹ ਤਾਂ ਸਾਡੇ ਆਪਣੇ ਆ ਭਾਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਜਲ ਚੁਕਾਉਣ ਦੇ ਬਜਾਏ ਮੱਲਮ ਪੱਟੀ ਕਰਨ ਦਾ ਆਦੇਸ਼ ਦਿੱਤਾ ਸੀ, ਹੁਕਮ ਦਿੱਤਾ ਸੀ, ਤੇ ਅਸੀਂ ਆਪਣੇ ਗੁਰੂਆਂ ਦਾ ਵੀ ਹੁਕਮ ਨਹੀਂ ਮੰਨਦੇ। ਸ਼ਰਮ ਕਰੀਏ ਯਾਰ ਬਾਈ, ਥੋੜੀ ਸ਼ਰਮ ਕਰੀਏ ਯਾਰ ਬਾਈ। ਬਾਪੂ ਦੇ ਭਰਾ ਭਤੀਜੇ ਹੋਣਗੇ, ਬਾਪੂ ਦੇ ਮਾਮੇ ਮਾਸੀ ਦੇ ਪੁੱਤ ਹੋਣਗੇ, ਬਾਪੂ ਦੇ ਨਾਨਕੇ ਦਾਦਕੇ, ਇਹ ਕਿਹੜਾ ਕਿਸੇ ਹੋਰ ਗ੍ਰਹਿ ਤੋਂ ਆਇਆ ਹੋਇਆ? ਇਸੇ ਦੁਨੀਆ ਦਾ ਹੀ ਆ ਬਾਪੂ। ਪਰ ਇਹ ਜੇ ਤੜਫ ਕਾਹਦੇ ਲਈ ਰਿਹਾ? ਆ ਕੁਝ ਚੰਦ ਸਿੱਕਿਆਂ ਲਈ। ਤੇ ਉਹ ਡਾਕਟਰਾਂ ਨੇ ਕਿੰਨਾ ਘਟੀਆ ਕੰਮ ਕੀਤਾ। ਗੁਰਪ੍ਰੀਤ ਵੀਰੇ, ਦੋ ਵਾਰੀ ਆਪਰੇਸ਼ਨ ਹੋਇਆ?
ਹਾਂ, ਦੋ ਵਾਰੀ।
ਪਹਿਲਾਂ ਵੀ ਲੱਤ ਕੱਟੀ ਸੀ?
ਪਹਿਲਾਂ ਲੱਤ ਕੱਟੀ ਸੀ, ਪਹਿਲਾਂ ਉਹਨੇ ਥੋੜਾ ਥੱਲੋਂ ਕੱਟਦੀ, ਮੁੜ ਕੇ ਬਾਅਦ ਚ ਗੱਲ ਕੀਤੀ ਵੀ ਗੋਡੇ 'ਚ ਵੀ ਕਰ ਦਿਓ। ਉਹ ਕਹਿੰਦੇ ਨਹੀਂ, ਕਹਿੰਦੇ ਵੀ ਪ- ਇੱਥੋਂ ਵੀ ਥੋੜਾ ਜਿਹਾ ਉੱਪਰੋਂ ਕਰ ਦਿੰਦੇ ਆ।
ਹਾਂ ਹਾਂ।
ਤੇ ਮੁੜ ਕੇ ਉਹਨੇ ਇੱਥੋਂ ਕੱਟਤੀ, ਮੁੜ ਕੇ ਤੋਂ ਮੁੜ ਕੇ ਤੀਜੇ ਦਿਨ ਹੀ ਖਰਾਬ ਹੋ ਗਈ ਜੀ। ਮੁੜ ਕੇ ਮੈਂ ਫੇਰ ਗਿਆ, ਮੈਂ ਗੱਲਬਾਤ ਕੀਤੀ ਉਹਨਾਂ ਨੇ ਜਾ ਕੇ ਵੀ ਡਾਕਟਰ ਸਾਹਿਬ ਫੇਰ ਖਰਾਬ ਹੋ ਗਿਆ। ਕਹਿੰਦੇ ਸਾਡਾ ਜਵਾਬ ਆ ਜੀ, ਹੁਣ ਕਹਿੰਦੇ ਸਾਡੇ ਹੱਥ ਖੜੇ ਵੀ ਹੁਣ ਲੈ ਜਾਓ ਤੁਸੀਂ।
ਇਹ ਕਿੱਥੇ ਬਠਿੰਡੇ ਸੀ? ਕਾਹਦਾ, ਹੱਡੀਆਂ ਦਾ ਡਾਕਟਰ ਆ?
ਹੱਡੀਆਂ ਦਾ, ਹਾਂਜੀ।
ਕਮਾਲ ਹੋ ਗਈ, ਕਾਹਦਾ ਡਾਕਟਰ ਆ ਉਹ? ਤੁਸੀਂ ਦੇਖ ਕੇ ਤਾਂ ਦੇਖੋ, ਲੱਤ ਗਲ ਗਈ, ਹੱਡੀਆਂ ਬਾਹਰ ਆ ਗਈਆਂ, ਤੈਨੂੰ ਡਾਕਟਰ ਕੱਟਣੀ ਵੀ ਨਹੀਂ, ਲੱਤ ਵੀ ਨਹੀਂ ਕੱਟਣੀ ਆਉਂਦੀ।
ਹੈਂ।
ਬੰਦਾ ਚੀਕਾਂ ਮਾਰੀ ਜਾਂਦਾ, ਤੜਫੀ ਜਾਂਦਾ। ਬਹੁਤ ਦੁੱਖ ਦੀ ਗੱਲ ਆ, ਬਹੁਤ ਸ਼ਰਮ ਦੀ ਗੱਲ ਆ। ਅਸੀਂ ਤਾਂ ਲਾਹਨਤਾਂ ਹੀ ਪਾ ਸਕਦੇ ਹਾਂ ਭਾਈ। ਪਰ ਹੁਣ ਮੇਰੀ ਬੇਨਤੀ ਆ, ਇਹਨਾਂ ਦੇ ਜਿਹੜੇ ਜਾਣਕਾਰ ਪਿੰਡ ਦੇ ਜਾਂ ਕੋਈ ਹੋਰ, ਸਾਨੂੰ ਹੁਣ ਫੋਨ ਕਰਨ ਦੀ ਬਜਾਏ ਬਈ ਆਪਣੇ ਪਿੰਡਾਂ ਵੱਲ ਝਾਤ ਮਾਰੋ ਯਾਰ। ਹੁਣ ਇਹਨੂੰ ਬਾਪੂ ਨੂੰ ਮਦਦ ਦੇਣ ਦੀ ਬਜਾਏ ਆਪੋ ਆਪਣੇ ਪਿੰਡ, ਆਪਣੇ ਆਪਣੇ ਗਲੀ ਮੁਹੱਲਿਆਂ 'ਚ, ਆਪਣੇ ਰਿਸ਼ਤੇਦਾਰੀਆਂ 'ਚ ਝਾਤ ਮਾਰੋ। ਬਾਪੂ ਦਾ ਕਿਤੇ ਕੋਈ ਰਿਸ਼ਤੇਦਾਰ ਹੋਊ ਨਹੀਂ ਇੰਨੇ ਜੋਗਾ ਜਿਹੜਾ ਇਹਦੀ ਮਦਦ ਕਰ ਸਕਦਾ। ਇਹ ਕਿਹੜਾ ਕੋਈ ਨਸ਼ੇੜੀ ਆ ਜਾਂ ਕੋਈ ਇਹ ਮਤਲਬ ਬੰਦਾ ਕੋਈ ਆਪਦੇ ਐਬ ਦੇ ਕਰਕੇ ਇਦਾਂ ਹੋ ਗਿਆ ਆ। ਵਕਤ ਦੀ ਮਾਰ ਪਈ ਆ, ਲੱਤ ਕੱਟੀ ਗਈ ਯਾਰ, ਗਲ ਗਈ, ਹੱਡੀ ਬਾਹਰ ਆ ਗਈ। ਹੁਣ ਇਸ ਤੋਂ ਬਾਅਦ ਹੋਰ ਤਕਲੀਫ ਕਿਹੜੀ ਦੇਖਣੀ ਆਪਾਂ ਇਹਦੀ, ਹੋਰ ਦਰਦ ਕੀ ਦੇਖਣਾ ਇਹਦਾ? ਇਸ ਕਰਕੇ ਬਾਪੂ ਮੱਖਣ ਸਿੰਘ ਜੀ ਨੂੰ ਅਸੀਂ ਇੱਥੇ ਐਡਮਿਟ ਕਰਨ ਲੱਗੇ ਆ। ਅਸੀਂ ਬਾਪੂ ਦੇ ਪੁੱਤ ਬਣ ਕੇ, ਇਹਨਾਂ ਭੈਣਾਂ ਦੇ ਭਰਾ ਬਣ ਕੇ ਇਹਨਾਂ ਦੇ ਨਾਲ ਖੜ ਸਕੀਏ, ਬਾਪੂ ਦੀ ਜਿਹੜੀ ਤਕਲੀਫ ਹੈ ਇਹਨੂੰ ਥੋੜਾ ਘਟਾ ਸਕੀਏ। ਬਸ ਅਰਦਾਸ ਕਰਿਓ ਸਾਰੇ ਜਾਣੇ। ਧੰਨਵਾਦ ਗੁਰਪ੍ਰੀਤ ਬਾਈ, ਸ਼ੁਕਰੀਆ। ਠੀਕ ਹੈ ਭੈਣੇ, ਕੋਈ ਨਾ, ਰੋ ਨਾ ਮੇਰੀ ਭੈਣ, ਰੋ ਨਾ। ਅਸੀਂ ਵੀ ਤੇਰੇ ਭਰਾ ਵਾਂ, ਤੇਰੇ ਨਾਲ ਆ ਅਸੀਂ, ਠੀਕ ਆ। Waheguru ਜੀ ਕਾ ਖਾਲਸਾ, waheguru.
ਵੀਰ ਜੀ, ਇਹਨਾਂ ਨੂੰ ਚਾਰ ਸਾਲ ਹੋ ਗਏ, ਇਹਨਾਂ ਦੇ ਕੁਛ ਲੱਗ ਗਿਆ ਸੀਗਾ, ਪੈਰ ਤੇ ਕੱਖ ਲੱਗ ਗਿਆ ਸੀਗਾ ਤੇ ਹੁਣ ਦੋ ਆਪਰੇਸ਼ਨ ਹੋ ਗਏ। ਬਸ ਇਹ ਬਹੁਤ ਬਾਹ ਲਾ ਲਈ ਵੀਰ ਜੀ ਅਸੀਂ। ਹੁਣ ਸਾਡੀ ਬੇਵੱਸ ਹੋਈ ਪਈ ਆ, ਹੁਣ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ।
ਦੋ ਵਾਰੀ ਲੱਤ ਕੱਟਤੀ ਵੀਰ ਜੀ, ਹੁਣ ਦੂਜੀ ਵੀ ਗਲਣੀ ਸ਼ੁਰੂ ਹੋ ਗਈ ਨਾਲ। ਪਰ ਉਹਨਾਂ ਨੇ ਜਵਾਬ ਦਿੱਤਾ ਡਾਕਟਰਾਂ ਨੇ, ਉਹ ਕਹਿੰਦੇ ਵੀ ਸਾਨੂੰ ਸਾਨੂੰ ਕੋਲ ਹੁਣ ਕੋਈ ਹੱਲ ਨਹੀਂ ਹੈਗਾ, ਸਾਡੇ ਕੋਲ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਇਹਦਾ, ਤੁਸੀਂ ਹੁਣ ਲੈ ਜਾਓ ਘਰੇ ਲੈ ਜਾਓ ਇਹਨੂੰ। ਦੋ ਹਜ਼ਾਰ ਚੌਵੀ ਚ ਦਸਵੇਂ ਮਹੀਨੇ ਹੋਇਆ ਇੱਕ ਆਪਰੇਸ਼ਨ, ਇੱਕ ਬਾਰ੍ਹਵੇਂ ਚ ਹੋਇਆ।
ਪਹਿਲੇ ਘੱਟ ਸੀ ਖਰਾਬ ਹੋਣ ਤੋਂ ਬਾਅਦ?
ਪਹਿਲਾਂ ਘੱਟ ਸੀ ਵੀਰ ਜੀ, ਪਹਿਲਾਂ ਪੈਰ ਜਮਾ ਗਲ ਗਿਆ ਸੀਗਾ, ਪਹਿਲਾਂ ਉਹਨੇ ਇਹਨੂੰ ਤਪੇ ਰੱਖਿਆ ਸੀ, ਉੱਥੇ ਆਪਰੇਸ਼ਨ ਕਰਾਇਆ, ਉਹ ਜਮਾ ਹੱਡੀਆਂ ਨਿਕਲੀਆਂ ਸੀ ਪੈਰ ਦੀਆਂ। ਮੁੜ ਕੇ ਉਹ ਸਾਰਾ ਠੀਕ ਹੋ ਕੇ ਫਿਰ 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 ਇਹਦੀ ਉਂਗਲਾਂ ਚੀਜ਼ਾਂ ਗਲਣੀ ਸ਼ੁਰੂ ਹੋ ਗਈ ਉਂਗਲ, ਉਹ ਆਪਰੇਸ਼ਨ ਕਰਾਤਾ ਰਾਮਪੁਰੇ ਸੀ ਉਂਗਲ ਦਾ। ਉਦੋਂ ਬਾਅਦ ਇਹ ਠੀਕ ਹੋ ਗਿਆ ਸੀਗਾ, ਬਸ ਇੰਨਾ ਕੁ ਥਾਂ ਹੀ ਨਹੀਂ ਆਰਾਮ ਆਇਆ ਰੁਪਈਏ ਕੁ ਜਿੰਨਾ। ਉਦੋਂ ਬਾਅਦ ਫਿਰ ਚੱਲ ਪਿਆ ਕੰਮ, ਵੱਧ ਗਿਆ ਬਸ ਆ ਛੇ ਮਹੀਨਿਆਂ ਚ ਬਸ ਐਂ ਹੋਇਆ।
ਤਾਂ ਦੂਜੀ ਲੱਤ ਕਦੋਂ ਖਰਾਬ ਹੋਈ?
ਦੂਜੀ ਲੱਤ ਨੂੰ ਹੋ ਗਿਆ ਵੀਰ ਜੀ ਮਹੀਨਾ।
ਅੱਛਾ, ਹੁਣੇ।
ਹਾਂ, ਮਹੀਨਾ ਕੁ ਪਹਿਲੇ ਖਰਾਬ ਹੋਈ ਆ।
ਹਾਂ, ਹੁਣੀ ਹੋਈ ਆ ਇਹ, ਮਹੀਨਾ ਕੀ ਹੋਇਆ ਬਸ ਇਹਨੂੰ। ਮੰਮੀ ਮੇਰੀ ਸ਼ੂਗਰ ਦੀ ਮਰੀਜ਼ ਆ।